ਆ ਵਧੀਆ ਗਾ ਇਹ, ਇਹ ਵਧੀਆ ਰਹੂ ਇਹ।
ਕਰਦਾ ਨਹੀਂ ਇਹ।
ਹੋਰ।
ਕਰਦਾ ਭੈਣ।
ਹੋਰ ਜੀ?
ਹਾਂ, ਠੀਕ ਹੋ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਹਾਂ, ਠੀਕ ਆ, ਵਧੀਆ।
ਲੋਟਾ ਕੰਮ?
ਹਾਂ।
ਚਲੋ ਲੋਟ ਹੀ ਚਾਹੀਦਾ। ਹਾਂ ਜੈਕੂ, ਕਿਵੇਂ ਆ? ਠੀਕ ਹੈ ਜੈਕੂ। ਇਹ ਹੈ ਜੀ ਸਾਡਾ ਜੈਕੂ, ਬਹੁਤ ਸਿਆਣਾ ਜੀ ਇਹ। ਪਾਣੀ ਦਾ ਕਰ ਰਿਹਾ ਜੀ ਸੀ ਸੀ। ਫਿਰ ਪਾਉਣੇ ਜੀ ਰੈਂਬੋ ਨੂੰ ਦੁੱਧ, ਦੇਖੋ ਕਿਵੇਂ ਕਰੂਗਾ। ਇਹਨਾਂ ਨੂੰ ਪਤਾ ਸੀ ਵੀ ਪ੍ਰੀਤ ਲੰਘੂਗਾ, ਤਾਂ ਕਰਕੇ ਪਹੀ ਸੰਭਰਤੀ ਸੀ। ਹੁਣ ਚੱਲੇ ਜੀ ਅਸੀਂ ਉਪਲੀ, ਛੱਡ ਕੇ ਆਉਣਾ ਰਾਜਵਿੰਦਰ ਕੋ, ਹਨਾ ਜਾਣਾ ਕਹਾ ਭੋਗ ਤੇ, ਆਪਣੀ ਡਿਊਟੀ ਛੱਡਣ ਤੱਕ ਹੀ ਬਸ। ਜੀਰੀ ਖੜੀ ਹੈ ਜੀ ਸੱਪੀ ਗਏ ਜੀ ਮੱਕੀ ਵਾਲੀ, ਇਹਦਾ ਹੌਲੀ ਹੌਲੀ ਆਊ, ਹੁਣ ਧੁੰਦਾਂ ਪੈਣ ਲੱਗ ਗਈਆਂ। ਫਿਰ ਛੱਡ ਕੇ ਜੀ ਆਪਾਂ ਰਾਜਵਿੰਦਰ ਹੋ ਗਏ ਘਰ ਵਾਪਸ। ਨਿਕਲੀ ਆਉਂਦੀ ਹੈ ਜੀ ਕਦੇ ਕਦੇ ਕਣਕ, ਹੋਈ ਜਾਂਦੀ ਹੈ ਹਰੀ, ਬਸ ਨਿਕਲੇ ਦੋ ਦਿਨਾਂ ਚ। ਦੰਨੇ ਤੁਹਾਨੂੰ ਜਿਹੜੀ ਉਹਤੇ ਬੀਜੀ ਆਪਾਂ ਨਿਕਲੇ ਜੀ। ਕੱਖ ਵੀ ਲੇਟ ਹੋਈ ਜਾਂਦੇ ਨੇ ਜੀ ਬਾਜਰੇ ਜੇ ਵਾਲੇ ਚ ਨਾਲੇ ਚ। ਹੁਣ ਤਾਂ ਵੋਟਾਂ ਤੋਂ ਮਗਰੋਂ ਹੀ ਬੀਜਾਂਗੇ, ਵੋਟਾਂ ਤੋਂ ਬਾਅਦ। ਆ ਜੀ ਆਪਣਾ ਬਦਾਮਾਂ ਦਾ ਬੂਟਾ ਜੀ, ਪਿਛਲੀ ਵਾਰੀ ਲੱਗੇ ਜੀ ਦੋ ਕੁ ਫੁੱਲ ਕੱਢੀ ਬੈਠਾ। ਆਹ ਦੇਖੋ ਜੀ ਬਦਾਮਾਂ ਦਾ ਜੀ ਇਹ। ਬਰਸੀਨ ਜੀ ਚ ਵੀ ਰੇਹ ਦੁਬਾਰੇ ਸਿੱਟੀ ਹੈ ਜੀ। ਤੇ ਬਾਜਰੇ ਵਾਲਾ ਵਾਹਣ ਹੌਲੀ ਹੌਲੀ ਵੱਧਦਾ, ਜਾਨ ਜੀ ਖਿੱਚ ਲੈਂਦਾ ਨਾ ਇਹ ਸਾਰੀ। ਦੇਖੋ ਜੀ ਸਾਡੇ ਕਟਰੂਆਂ ਦੇ ਵੀ ਸਵਾਟਰ ਕੱਢਤੇ ਜੀ, ਇਹ ਸਾਡੇ ਕਟਰੂਆਂ ਦੇ ਸਵਾਟਰ ਨੇ। ਚੱਲਿਆ ਸੀ ਕਰਮਨ ਨੂੰ ਦਵਾਈ ਦਵਾਉਣ ਬੁਖਾਰ ਦੀ, ਇਹਨੂੰ ਬੁਖਾਰ ਜਿਹਾ ਚੜ ਗਿਆ ਸੀ ਰਾਤ। ਉਹ ਛੱਡ ਕੇ ਆਇਆ ਉਹਨੂੰ ਰਾਜਵਿੰਦਰ ਨੂੰ। ਸਵੇਰੇ ਉੱਠ ਕੇ ਅਮਰੂਦ ਖਾਣ ਦਾ ਤਾਂ ਨਜ਼ਾਰਾ ਹੀ ਆ ਜਾਂਦਾ ਜੀ। ਕੱਚਾ ਜਿਹਾ ਹੋਵੇ ਵਾਲਾ, ਕਿਰਿਆ ਜਿਹਾ ਵੀ ਹੋਰ ਹੀ ਹੁੰਦਾ ਆਹ ਤਾਂ ਕੱਚਾ ਜਿਹਾ ਉਹ ਖਾਣ ਦਾ ਬੜਾ ਨਜ਼ਾਰਾ ਆਉਂਦਾ, ਬਾਹਲਾ ਪੱਕਾ ਤਾਂ ਹੋਰ ਹੀ ਲੱਗਦਾ। ਜਿਵੇਂ ਆ ਆਹ ਹੈਗਾ ਇਹੋ ਜਿਹਾ ਵਧੀਆ ਲੱਗਦਾ, ਬਾਹਲਾ ਪੱਕਾ ਵੀ ਹੋਰ ਹੀ ਲੱਗਦਾ ਕਿਰਿਆ ਜਿਹਾ।
ਚੱਲੇ ਹੋਣਾ।
ਕੋਈ ਪਤਾ ਨਹੀਂ ਉਦਾਂ ਦੀ ਗਲੀ ਦਾ।
ਬੜਾ ਯਾਰ ਆਪਾਂ ਬਲੌਗਾਂ ਦਾ ਕੰਮ ਚਲਾਇਆ ਬਣ ਸੀ। ਬਿਮਾਰ ਆ।
ਹੈਂ?
ਬਿਮਾਰ ਆ।
ਆਹ ਇਹ ਚੌਦਾਂ ਨਾਸਾਂ ਦੇ ਮਰੇ ਮੁੱਕੀ।
ਹੂੰ, ਬੁਖਾਰ ਜਾਂ ਦਵਾਈ ਦਵਾ ਕੇ ਲਿਆਂਦਾ। ਸਾਡੇ ਤਾਂ ਇਹ ਨਾਸਾਂ ਤੇ ਮਾਰੇ ਮੁੱਕੀ ਐਂ ਦਵਾਈ ਦਿੰਦੇ ਨੇ ਜੀ, ਐਂ ਕਹਿ ਕੇ ਵੀ ਫੇਰ ਲੋਟ ਹੋ ਜੂ। ਚੱਲੇ ਜੀ, ਡਾਕਟਰ ਕਹਿੰਦਾ ਮੈਂ ਇੱਥੇ ਆ ਪਈ ਤੇ, ਮੈਂ ਕਿਹਾ ਇੱਥੇ ਹੀ ਦੇ ਦੇ ਸਾਨੂੰ ਯਾਰ, ਇਹਨੂੰ ਕਿਹੜਾ ਬਾਲਾ ਭੱਗ ਜੀ ਆ ਕੱਲੀ ਰਾਤ ਆ। ਬੱਬੂ ਨੇ ਫੇਰ ਲਾ ਲਈ ਜੀ ਮਿਸਤਰੀ, ਬਿਜਲੀ ਹਟ ਗਈ ਦੀ, ਹੁਣ ਥਾਂ ਜਾਂ ਕੱਲ ਮਿਣਿਆ ਗਿਆ, ਅੱਜ ਫੇਰ ਲਾ ਗਏ। ਆਹ ਖੜਾ ਜੀ ਡਾਕਟਰ। ਡਾਕਟਰ ਨੂੰ ਕਿਹਾ ਫਿਰ ਇੱਥੇ ਹੀ ਦੇ ਦੇ ਦਵਾਈ, ਡਾਕਟਰ ਕਹਿੰਦਾ ਇੱਥੇ ਹੀ ਦੇ ਦੂੰ।
ਕੈ ਸਾਲ ਦਾ ਹੋ ਗਿਆ ਪ੍ਰੀਤ ਇਹ?
ਬਣਾ ਦੇਣਾ ਬਲੌਗ ਤਾਂ ਹੈ। ਇਹ ਹੋ ਗਿਆ ਅੱਠ ਸਾਲਾਂ ਦਾ। ਤੂੰ ਸੁਣਾ ਲੋਟਾ ਕੰਮ?
ਵਧੀਆ ਵਧੀਆ।
ਡਾਕਟਰ ਸਾਹਿਬ, ਡਾਕਟਰ ਸਾਹਿਬ ਇੱਧਰ ਜਾ ਕੇ ਆਏ ਹੋ ਹੈ ਗੱਗੂਣੇ ਕੇ।
ਹਾਂ, ਕੈ ਸਾਲਾਂ ਦਾ ਹੈ?
ਅੱਠ ਦਾ, ਅੱਠ ਦਾ।
ਅੱਠ। ਕੱਲਾ ਬੁਖਾਰ ਹੀ ਹੈ?
ਹਾਂ, ਗੱਲਾਂ ਬੁਖਾਰੀ ਹੈ। ਹੋ ਜੂ ਟੱਲੀ ਵਰਗਾ ਡਾਕਟਰ ਸਾਹਿਬ?
ਗਾਰੰਟੀ ਦੇ ਦਿੰਨੇ ਆ।
ਬਸ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਡਾਕਟਰ ਸਾਹਿਬ, ਤੁਸੀਂ ਸਾਨੂੰ ਇੱਥੇ ਆਉਂਦੇ ਘਰ ਦੇ ਡਾਕਟਰ ਦਾ ਜੀ ਇਹ ਸੁੱਖ ਆਉਂਦਾ, ਦੇਖੋ ਉੱਥੇ ਦਵਾਈ ਦੇਤੀ ਜਮਾ ਹੈ ਪਈ ਦੇ ਮੋੜ ਤੀ, ਜਿੱਥੇ ਲੋਟ ਲੱਗਦਾ ਸਾਡਾ ਡਾਕਟਰ ਦਾ, ਫਿਰ ਆਪਦੇ ਘਰ ਦੇ ਡਾਕਟਰ ਦਾ ਇਹ ਫਾਇਦਾ ਜੀ।
ਹੋਰ ਦੱਸ। ਲੈ ਪੁੱਤ।
ਜੇ ਕਿਸੇ ਕੋਲੋਂ ਗੱਡੀ ਹੈਗੀ ਹੈ ਵੀਰੇ, ਜੰਨ ਕੋਈ ਸਾਫ਼ ਗੱਡੀ ਹੋਵੇ, ਇਹਦੇ ਨਾਲ ਦੀ ਕੋਈ ਗੱਡੀ ਮਿਲ ਜੇ, ਆਪਾਂ ਗੱਡੀ ਲੈਣੀ ਹੈ ਜੀ।
ਸੰਦੀਪ, ਕੋਈ ਇਹਦੇ ਨਾਲ ਗੱਡੀ ਖੜੀ ਆ?
ਕੰਟੈਕਟ ਕਰ ਲਿਓ ਸਾਡੇ ਨਾਲ, ਮੈਸੇਜ ਕਰ ਲਿਓ।
ਗੱਡੀ ਹੈਗੀ ਆਪਣੀ ਪਈ ਜੀ, ਮਿੱਤਰ ਨੂੰ ਹੀ ਦਵਾਉਣੀ ਆ ਜਾਂ ਖਿੱਚ ਕੇ ਰੇਟ ਦਾ।
ਆ ਗਏ ਜੀ ਘਰ। ਉਹ ਪੁੱਤ ਖੋਲੇਂਗੇ ਗੇਟ ਜਾ, ਖੋਲ ਦੇ ਗੇਟ ਪੁੱਤਰੀ। ਤੇ ਦਿੱਤੀ ਜੀ ਕਰਮਨ ਨੂੰ ਦਵਾਈ। ਕਰਮਨ ਦਾ ਗੋਲੀ ਤਾਂ ਲੈ ਲੈਂਦਾ, ਇਹਦਾ ਟੀਕਾ ਵੀ ਲਵਾ ਲੈਂਦਾ। ਆ ਗਏ ਜੀ, ਕੱਢ ਲਿਆ ਪਾਪੜ ਆਪਦੇ ਵਾਲੀ ਰਿਟ ਜੀ। ਹੁਣ ਚੱਲੇ ਹਾਂ ਅਸੀਂ ਵੋਟਾਂ ਨੂੰ, ਨਾਲੇ ਨਾਲੇ ਦੀਪਕ ਕੋਲੇ। ਅਮਰੂਦ ਤਾਂ ਹੁਣ ਅਸੀਂ ਹਰ ਟਾਈਮ ਹੀ ਖਾਈ ਜਾਂਦੇ ਹਾਂ ਜੀ, ਜੋ ਜੀਜਾ ਕਰਦਾ ਤੋੜ ਲੈਂਦੇ ਆ, ਖਾ ਲੈਂਦੇ ਆ। ਦੁਬਾਰੇ ਚੱਲੇ ਜੀ ਆਪਾਂ ਡਾਕਟਰ ਕੋਲੇ, ਥੋੜੀ ਘਬਰਾਹਟ ਜੇ ਵਾਂਗੂ ਹੁੰਦੇ ਜੀ, ਮੈਂ ਕਿਹਾ ਦਿਖਾ ਲੈਂਦੇ ਆ ਬਲੱਡ ਬਲੱਡ ਜਾ ਕਰਾ ਲੈਂਦੇ ਆ ਚੈੱਕ ਡਾਕਟਰ ਨੂੰ ਵੀ ਕੀ ਗੱਲਬਾਤ ਆ। ਬਾਕੀ ਫਲੈਕਸਾਂ ਦਾ ਪੂਰੀਆਂ ਲੱਗੀਆਂ ਹੋਈਆਂ ਨੇ ਜੀ ਆਪਣੇ ਗੋਬਿੰਦ ਸੰਧੂ ਦੀਆਂ ਵੀ।
ਮੈਂ ਤਾਂ ਤੜਕੇ ਝਾੜਤਾ ਅੱਜ।
ਪਹੁੰਚ ਗਏ ਜੀ ਪਿੰਡੇ, ਜਮਾਨਾ ਪਿੰਡੇ 'ਚ। ਡਰਾਈਵਰ ਦਾ ਫਿਰ ਪਾਪੜ ਹੀ ਆ ਨਾ ਜੀ ਸਾਡਾ, ਇਹਦਾ ਚਾਹੇ ਮਾੜਾ ਜਿਹਾ ਥਾਂ ਹੋਵੇ ਉੱਥੋਂ ਨਹੀਂ ਲੰਘਾ ਦਿੰਦਾ ਜੀ।
ਆਹ ਮਾਰਿਆ ਜੀ ਪਾਣੀ 'ਚ ਪਾ ਕੇ ਗੋਲੀਆਂ ਮਾਰੀਆਂ, ਹੁਣ ਲੋਟ ਜਿਹਾ ਹੋਇਆ ਘਬਰਾਹਟ ਜੀ। ਪਹਿਲਾਂ ਤਾਂ ਬਾਹਲਾ ਔਖਾ ਸੀ, ਮੈਂ ਮੈਂ ਤਾਂ ਐਂ ਡਿੱਗੂ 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 ਮਾਰਿਆ ਜੀ ਉਹ ਐਸ ਆਰ।
ਖੜ ਜਾ ਹੈ ਥੋੜਾ ਟਾਈਮ ਕੰਮ ਯਾਰ ਹੁਣ। ਹਾਂ,
ਡਾਕਟਰ ਕਿੰਨਾ ਦੀ ਬਲੱਡ ਮੇਰਾ?
ਨੱਬੇ ਸੱਠ ਤੁਰੇ ਨਹੀਂ ਹਜੇ।
ਯਾਰ ਰਾਤ
ਨੱਬੇ ਸੱਠ, ਨੱਬੇ ਸੱਠ ਦੀ ਬਹੁਤ ਘਟਿਆ ਹੋਇਆ ਸੀ
ਰਾਤ ਰਾਤ ਯਾਰ ਲਾਲਨ ਨੂੰ ਸ਼ਿਕਾਇਤ ਆ ਗਈ ਭਾਈ।
ਡਾਕਟਰ ਸਾਹਿਬ।
ਘੰਟੇ ਕੁ ਨੂੰ ਫੇਰ ਮਾਰੀ।
ਬਸ ਠੀਕ ਆ। ਸੰਧੂ ਸੰਧੂ ਹੋਈ ਪਈ ਆ ਜੀ ਫਲੈਕਸਾਂ ਦਾ, ਫਿਰ ਕਹਿੰਦੇ ਨੇ ਭਗਵੰਤ ਮਾਨ ਦੀਆਂ ਨੇ ਫਲੈਕਸਾਂ ਦਾ, ਸਾਡੇ ਗੋਬਿੰਦ ਦੀਆਂ ਨੇ। ਉਹ ਆ ਗਿਆ ਜੀ ਆਪਣਾ ਦਫ਼ਤਰ, ਆ ਗਏ ਜੀ ਫਿਰ ਦਫ਼ਤਰ ਆਪਾਂ।
ਮੈਂ ਤੈਨੂੰ ਕਿਹਾ ਤੇਰੇ ਸਾਹਮਣੇ ਗੱਲ ਕੱਲ ਮੈਨੂੰ ਆ ਗਿਆ ਜੀ।
ਦਫ਼ਤਰ ਆ ਕੇ ਜੀ ਫਿਰ ਚੱਲੇ ਜੀ ਅਸੀਂ ਕੋਟ ਦੋਨੇ ਜਾ ਕੇ ਆਉਣਾ ਜੀ, ਮਿਲ ਕੇ ਆਉਣਾ ਦੀਪਕ ਬਾਂਸਲ ਨੂੰ।
ਜਿਹੜਾ ਫੀਲ ਚੱਕੀ ਜਾਊ ਐਵੇਂ ਫੀਲਾਂ ਥੋੜੀਆਂ, ਜੱਟ ਟਾਹਲੀ ਵਾਂਗੂ ਕਿਹੜਾ ਬੀਬਾ ਢਿੱਲਾ ਥੋੜੀਆਂ। ਹੋ ਤੂੰ ਵੀ ਤਾਂ ਵੀ ਛੱਡ ਰੱਖੇ ਤਿੰਨ ਪੰਦਰਾਂ, ਆ ਸਿੱਧੂ ਮੂਸਿਆ ਥੋੜੀਆਂ।
ਕਦੇ ਕਦੇ ਬਾਈ ਮੂਸੇ ਵਾਲਾ ਵੀ ਸੁਣ ਲਈਦਾ। ਆ ਗਿਆ ਜੀ ਸਪਾਲ ਕਲਾਂ ਰੂੜੇ ਕੀ, ਇਹਦਾ ਇੱਧਰ ਸਪਾਲ ਕਲਾਂ ਆ ਗਈ। ਅੱਡਾ ਆ ਗਿਆ ਜੀ ਕੋਟ ਦੋਨੇ ਦਾ। ਪਹੁੰਚ ਗਏ ਜੀ ਆਪਾਂ ਕੋਟ ਦੋਨੇ, ਇੱਥੇ ਮਿਲਣਾ ਜੀ ਆਪਾਂ ਦੀਪਕ ਨੂੰ, ਆਲੂ ਕੇ ਭੱਠੇ ਤੇ ਜਾ ਕੇ ਆਉਣਾ ਜੀ। ਇੱਥੋਂ ਕਰਿਆ ਪਤਾ ਜੀ, ਕਹਿੰਦੇ ਸਿੱਧਾ ਹੀ ਆ, ਰਾਹ ਪਾ ਲਓ ਕੱਸੀ ਜੀ, ਆਲੂ ਕਾ ਭੱਠਾ।
ਇੱਧਰ ਆ।
ਪਹੁੰਚ ਗਏ ਜੀ ਭੱਠੇ ਤੇ।
ਇਹ ਤਾਂ ਉਰੇ ਵੀ ਬਹੁਤ ਨੇ ਹਨਾ।
ਹੋਰ ਉਹਦੇ ਪਾਣੀ ਨੇ ਐ ਕਰਤਾ ਦਿੱਤਾ ਆਪਾਂ ਨੂੰ ਦੀਪਕ।
ਕੌਣ ਹੈ ਇੱਥੇ?
ਐਂ ਚੱਲਦਾ ਜੀ ਭੱਠੇ ਤੇ ਪੂਰਾ ਤਗੜਾ ਕੰਮ ਆ।
ਹਾਂ, ਆਹ ਬੰਦ ਕਰ,
ਹਾਂ ਆ ਆ ਗਿਆ ਜੀ ਸਾਡਾ ਸੇਠ ਸਾਹਿਬ।
ਬਲੌਗ ਪਾ
ਹੋਰ ਜੀ ਦੀਪਕ ਬਾਂਸਲ ਜੀ, ਕੀ ਹਾਲ ਨੇ?
ਠੀਕ ਹੋ?
ਬਲੌਗ ਪੈ ਰਿਹਾ
ਕਾਇਮ ਆ?
ਪੂਰਾ ਜੱਟ ਲਾਈਫ ਤੇ, Preet jattlife ਤੇ ਸਾਡਾ ਛੋਟਾ ਪੂਰਾ ਘੈਂਟ।
ਹਾਂ ਉਹਦੇ ਬਹੁਤ ਹਾਂ ਵਧੀਆ ਚੱਲਦਾ ਕੰਮ ਬਸ ਬਸ ਠੀਕ ਆ, ਖਿੱਚ ਕੇ ਰੱਖਾਂਗੇ। ਹੋਰ ਵਧੀਆ।
ਹੋਰ
ਐਵਰੇਜ ਬੜੀ ਆ ਫਿਰ।
ਬਾਹਲੀ ਮੈਂ ਚਲਾਈ ਆ ਤਿੰਨ ਸਾਲ ਯਾਰ।
ਰੇਟ 'ਚ ਪੂਰੀ ਆ, ਗੱਡੀਆਂ ਵੀ ਕਾਇਮ ਨੇ।
ਕਿੰਨੇ ਦੀ ਲੈ ਆਪਣੇ?
ਜੇਸੀਬੀ ਨਾਲ ਜੀ ਆਹ ਗਾਰੇ ਨੂੰ ਤਾਂ ਪਾ ਦਿੰਦੇ ਨੇ ਉਹ 'ਚ ਟਰਾਲੀ ਜੀ 'ਚ, ਟਰਾਲੀ ਜੀ 'ਚ ਐਂ ਸਿਸਟਮ ਲੱਗਿਆ ਹੋਇਆ, ਮਤਲਬ ਕਿ ਇਹਨੂੰ ਐਂ ਗੁੰਨ ਦਿੰਦੀ ਹੈ ਜਮਾਂ ਐਂ ਬਰੀਕ ਮਸਾਲੇ ਵਾਂਗੂ ਐਂ ਰਲਾ ਕੇ ਐਂ ਕਰ ਦਿੰਦੀ ਹੈ ਜੀ। ਬਸ ਇਹ ਮੁੜ ਕੇ ਟਰਾਲੀ ਨੂੰ ਉੱਥੇ ਲਾਏ ਹੁੰਦੇ ਨੇ ਜਿੱਥੇ ਪੱਥਣੀਆਂ ਆਉਂਦੀਆਂ ਨੇ ਟਰਾਲੀਆਂ।
ਆਏ ਆ ਜੀ ਸਿਸਟਮ। ਆਉਣਾ ਜੀ ਪਾਪੜ ਨੇ, ਇੱਥੇ ਲਵਾ ਰਿਹਾ ਕੰਮ ਤੇ। ਸਾਡਾ ਇਹਨਾਂ ਨਾਲ ਲਿਹਾਜ਼ ਪਾ ਪਾਪੜਾ। ਦੇਖੋ ਜੀ, ਇਹ ਹੈ ਜੀ ਡਬਲ ਕੋਡ ਆ, ਡਬਲ ਕੋਡ ਜਰਮਨ ਆ ਜੀ ਇਹ। ਕੈਸੇ ਹੋ? ਆਇਆ ਪਸੰਦ ਤੇਰੇ ਪੂਰਾ ਸਾਰਾ ਕੁਛ ਆਪੀ ਦੀਪਕ ਨਾਲ ਹੀ ਆਉਣਾ ਆ, ਟਰੈਕਟਰ ਹੀ ਚਲਾਉਣਾ ਜੀ ਬਸ।
ਆ ਜਾ ਆਪਾਂ ਇੱਧਰ ਦੇਖ ਕੇ ਆਈਏ। ਕਿੱਥੇ
ਆਪਾਂ ਆਏ ਜੀ ਕੋਟ ਦੁੰਨੇ ਵਾਲੇ ਆਲੂ ਕੇ ਭੱਠੇ ਤੇ ਜੀ। ਇੱਥੇ ਕੰਮ ਲਈ ਬੰਦੇ ਦੀ ਜ਼ਰੂਰਤ ਸੀ ਜੀ, ਟਰੈਕਟਰ ਹੀ ਚਲਾਉਣਾ ਇਕੱਲਾ।
ਚੱਲੀਏ ਫਿਰ ਆਪਾਂ ਹੁਣ?
ਪਾਪੜ ਨੂੰ ਕਹਿਤਾ ਵੀ ਬਸ ਠੀਕ ਆ, ਤਨਖਾਹ ਵਾਧੂ ਆ ਜੀ, ਸਾਰਾ ਕੁਝ ਹੀ ਲੋਟ ਆ।
ਚੱਲੀਏ।
ਐਂ ਬਣਾਈਆਂ ਪਈਆਂ ਨੇ ਦੇਖ ਕੱਚੀਆਂ।
ਆਏ ਰਾਤ ਨਾ ਨਹੀਂ ਭਾਈ।
ਕੱਚੀ ਇੱਟ।
ਅੱਜ ਦਾ ਬਲੌਗ ਤਾਂ ਸਾਡਾ ਅੱਜ ਦਾ।
ਮੌਸਮ ਕਰਕੇ ਨਾ ਇੱਟ ਸੁੱਕਣੀ ਰਹੀ ਭੱਠਿਆਂ ਤੇ, ਮੰਦਾ ਹਾਲ ਹੈਗਾ ਹੁਣ, ਇੱਟ ਸੁੱਕਣੀ ਰਹੀ ਭੱਠੇ ਕਰਕੇ।
ਅੱਛਾ ਜੀ ਦੀਪਕ ਜੀ, ਠੀਕ ਹੈ ਜੀ।
ਜੇ ਮੌਸਮ ਸਾਫ ਦੇਵੇ, ਜਿਹੜਾ ਧੂੰਆਂ ਹੈਗਾ, ਧੂਏ ਕਰਕੇ ਇਹ ਮੌਸਮ ਚੌਪ ਨਹੀਂ ਲੱਗ ਰਹੀ, ਦੀ ਕਿੱਲਤ ਆ ਰਹੀ ਆ।
ਧੁੱਪ ਧੁੱਪ ਨਹੀਂ ਲੱਗ ਰਹੀ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਦੀਪਕ ਨੇ ਦੱਸਿਆ ਜੀ ਵੀ ਜਮਾਂ ਸੁੱਕੀ ਇੱਟ ਭੱਠੇ 'ਚ ਪੈਂਦੀ ਹੈ ਜੀ, ਜੇ ਮਾੜੀ ਜਿਹੀ ਵੀ ਨਮੀ ਆ ਤਾਂ ਫਿਰ ਗੱਲ ਨਹੀਂ ਬਣਦੀ।
ਭੱਠੇ 'ਚ ਪਾਵਾਂਗੇ ਇਹਨੂੰ ਆਪਾਂ।
ਅੱਛਾ ਜੀ,
ਇਹ ਪੂਰੀ ਸੁੱਕੀ ਇੱਟ ਪੈ ਸਕਦੇ ਭੱਠੇ 'ਚ, ਜੇ ਮਾੜੀ ਜਿਹੀ ਨਮੀ ਹੈ ਇਹਦੇ ਵਿੱਚ ਕੰਮ ਨਹੀਂ ਕਰਦੀ ਇੱਟ ਇਹ।
ਹਾਂ ਠੀਕ ਹੈ ਜੀ, ਠੀਕ ਹੈ।
ਪੱਥਰ ਵਾਲੇ ਵਿਖਾ ਲੈਣਾ ਤੈਨੂੰ ਕਿਵੇਂ ਪੱਕ ਲੱਗਦਾ, ਠੀਕ ਆ।
ਚੱਲ
ਹਾਂ,
ਦਿਖਾਵਾਂਗੇ ਆਪਾਂ ਦਰਸ਼ਕਾਂ ਨੂੰ ਆਪਣੇ ਨੂੰ ਵੀ ਐਂ ਪੱਥੀ ਜਾਂਦੀ ਹੈ ਜੀ।
ਇਹ ਫਿਰ ਐਡਿਟ ਕਰੇਗਾ ਤੂੰ ਬਾਅਦ ਨੂੰ?
ਹਾਂ, ਲੱਗਦਾ ਆ ਘੰਟਾ ਤੁਹਾਡੀ।
ਪੂਰੀ ਕੁਆਲਿਟੀ ਦੇਖੋ ਇੱਟ ਦੀ ਐ, ਕੱਚੀ ਇੱਟ ਪੂਰੀ ਹੁੰਦੀ ਹੈ ਚਾਕਲੇਟ ਵਰਗੀ।
ਹੋਰ ਚਾਕਲੇਟ ਵਾਲੀ ਹੈ ਤੇਰੇ ਵਾਲੀ ਗੱਲ, ਸੋਹਣੀਆਂ ਤਾਂ ਬਹੁਤ ਲੱਗਦੀਆਂ ਨੇ ਯਾਰ। ਵਿੱਚ ਹੀ ਗੱਡੀਆਂ ਡੰਪ ਹੋ ਰਹੀਆਂ ਨੇ ਜੀ ਚੌਲਾਂ ਦੀਆਂ, ਨਾਲ ਹੀ ਸੈਲਰ ਹੈ ਜੀ ਭੱਠੇ ਦੇ।
ਸਾਇਲਰ ਇਹ ਦੂਜੇ ਭਾਈ ਆ।
ਦੀਪਕ ਨੇ ਦੱਸਿਆ ਜੀ ਕਿਵੇਂ ਪਕਾਉਣੇ ਆ ਇੱਟ। ਹਾਂ, ਐ ਪੱਥ ਕੇ ਦੀਪਕ ਉਦੋਂ ਬਾਅਦ ਧੁੱਪ ਲਵਾ ਦਿੰਦੇ ਹੋ ਇਹਨੂੰ।
ਹਾਂ, ਜਦੋਂ ਸੁੱਕ ਜਾਂਦੇ ਫਿਰ ਪਹਿਲਾਂ ਥੱਲਦੇ ਨੇ ਜੀ ਇਹ, ਉਦੋਂ ਬਾਅਦ ਐ ਖੜੀਆਂ ਕਰ ਦਿੰਦੇ।
ਹਾਂ, ਉਵੇਂ।
ਜਦੋਂ ਇਹ ਸੁੱਕ ਗਈ ਇੱਟ, ਉਦੋਂ ਬਾਅਦ ਇਹ ਜਾਊ ਭੱਠੇ 'ਚ, ਘੁਮਿਆਰ ਚੱਕ ਕੇ ਲੈ ਕੇ ਜਾਣਗੇ ਟਰਾਲੇ 'ਚ ਭਰ ਕੇ,
ਅੱਛਾ ਜੀ, ਬਸ ਠੀਕ ਹੈ ਜੀ। ਫੇਰ ਉੱਥੋਂ ਨਿਕਲੂ ਪੱਕ ਕੇ।
ਫਿਰ ਉੱਥੋਂ ਨਿਕਲੂ ਪੱਕ ਕੇ। ਪੰਦਰਾਂ ਦਿਨਾਂ ਮਗਰੋਂ ਆਊ ਇੱਟ ਤਿਆਰ ਹੋ ਕੇ। ਜਾਂ ਦੋ ਢਾਈ ਸੌ
ਕਿਸੇ ਦਿਨ ਬਾਈ ਤੁਹਾਨੂੰ ਫੁੱਲ ਜਾਣਕਾਰੀ ਦੇਵਾਂਗੇ ਵੀ ਸਾਂਚੇ 'ਚ ਕਿਵੇਂ
ਹਾਂ।
ਅੱਜ ਦਾ ਲੱਗਦਾ ਆਪਣੇ
ਬਣਦੀ ਹੈ, ਕਿਵੇਂ ਉਦੋਂ ਬਾਅਦ ਭੱਠੇ 'ਚ ਜਾਂਦੀ ਹੈ, ਕਿਵੇਂ ਉਹ ਕਰਦੀ ਹੈ।
ਹਾਂ ਹਾਂ ਹਾਂ।
ਅੱਜ ਥੋੜ੍ਹਾ ਉਲਝੇ ਹੋਏ ਸੀ। ਚੰਗਾ ਵੀ ਦੀਪਕ ਯਾਰ, ਆਊਗਾ ਚੰਗਾ, ਆਊਗਾ ਫਿਰ ਇਹ ਉਦੋਂ ਦਾ ਇੱਕ ਬਸ ਠੀਕ ਆ,
thank you. ਠੀਕ ਹੈ, ਠੀਕ ਆ, ਬਸ ਠੀਕ ਹੈ,
ਇੱਕੀ ਨੂੰ ਠੀਕ ਆ ਪੱਕਾ।
ਬਸ ਠੀਕ ਹੈ, Okay sir.
ਓਕੇ। ਚੱਲੇ ਜੀ ਆਪਾਂ ਦਫ਼ਤਰ ਨੂੰ। ਸੜਕ ਦੇਖੋ ਜੀ ਕਿਵੇਂ ਬਣਦੇ ਆ, ਨਾਲ ਜੁੜਦੇ ਆ ਨਾ ਦਰਖਤ, ਐ ਗੁਫਾ ਹੀ ਲੱਗਦੀ ਆ ਜਮਾਂ। ਆ ਗਏ ਜੀ ਫਿਰ ਮਾਨ ਦਫ਼ਤਰ ਪਹੁੰਚ ਗਏ
ਆਪਣੇ ਕੋਲ
ਜੀ। ਅਸੀਂ ਵੋਟਾਂ ਦੀ ਨਿਸ਼ਾਨਦੇਹੀ ਕਰਕੇ ਉਸ ਤੋਂ ਬਾਅਦ ਘਰੋਂ ਘਰੀ ਜਾ ਕੇ ਆਉਣੇ ਆ ਵੋਟਾਂ ਲਈ।
ਹੈਲੋ, ਹਾਂਜੀ ਬਾਬਾ ਜੀ।
ਦੇ ਡਸਕੇ ਤੋਂ। ਅੱਛਾ ਜੀ। ਮੇਰਾ ਪਿੰਡ ਜੀ ਖੇਪਲ, ਇਹ ਸੁਨਾਮ ਤੋਂ ਨੇ। ਖੇਪਲ, ਹਾਂ।
ਕਰਤਾ ਜੀ ਡੋਰ ਟੂ ਡੋਰ ਬਸਤੀ 'ਚ।
ਫਿਰ ਬੱਚੇ ਲੈਣ ਆਏ ਝੰਡੀਆਂ ਜੀ, ਪੂਰੇ ਖੁਸ਼ ਕਰਕੇ ਤੋਰੇ ਬੱਚਿਆਂ ਨੂੰ,
ਲੋਟਾ ਪੂਰਾ ਐਂ ਚਲਾ ਦੋ ਝੰਡੀਆਂ।
ਖੁਸ਼ ਹੋ ਗਏ ਪੂਰੇ ਝੰਡੀਆਂ ਲੈ ਕੇ। ਵੋਟਰਾਂ ਨੂੰ ਅਪੀਲ ਕਰੀ ਜੀ ਵੀ ਗੋਬਿੰਦ ਸੰਧੂ ਨੂੰ ਪਾਇਓ ਵੋਟ, ਕਹਿੰਦੇ ਜ਼ਰੂਰ ਜੀ। ਫੇਰ ਪਹੁੰਚੇ ਦਫ਼ਤਰ ਜੀ।
ਸਾਡੇ ਮਾਨ ਦਫ਼ਤਰ 'ਚ ਪੂਰੀ ਮੀਟਿੰਗ ਚੱਲ ਰਹੀ ਹੈ ਜੀ। ਹੁਣ ਚੱਲੇ ਜੀ ਅਸੀਂ ਘਰ, ਖਾਣਾ ਖੂਣਾ ਖਾ ਕੇ ਫੇਰ ਆਵਾਂਗੇ। ਦੇਖੋ ਜੀ ਮੰਡੀ ਵੀ ਸਾਡੀ ਚੱਲੀ ਜਾਂਦੀ ਆ ਹਾਲੇ। ਹਾਲੇ ਵਿੱਚ ਲੋਕਾਂ ਦਾ ਬਾਈ ਜੀਰੀ ਖੜੀ ਆ। ਅੱਜ ਦੇਖੋਗੇ ਤੁਸੀਂ, ਮੈਂ ਪਾਈ ਹੋਈ ਆ ਬਲੌਗ 'ਚ ਇੱਕ ਵੀਡੀਓ, ਖੜੀ ਆ ਹਾਲੇ ਜੀਰੀ। ਆਉਂ ਆਇਆ ਵੀ ਹੁਣ ਤਾਂ ਮਗਰਲਾ ਕੰਮ ਜਿਹਾ ਹੀ ਰਹਿ ਗਿਆ।
ਅੱਜ ਕਾਂਗਰਸ ਵਾਲੇ ਵੀ ਕਰਕੇ ਗਏ ਨੇ ਡੋਰ ਟੂ ਡੋਰ, ਝੰਡੀਆਂ ਜਿਹੀਆਂ ਲੈ ਕੇ ਜਵਾਕ ਜੇ ਖੁਸ਼ ਹੋ ਗਏ ਜੀ, ਲਹਿਰਾਉਂਦੇ ਫਿਰਦੇ ਸੀ।
ਪਿਆਰੇ ਦੋਸਤ ਕੈਸੇ ਹੋ? ਆ ਮੇਰਾ ਪਿਆਰਾ ਦੋਸਤ ਆ। ਆ ਦੇਖੋ ਜੀ, ਮੈਨੂੰ ਐ ਪੱਫੀ ਪਾਉਂਦਾ ਜੀ ਇਹ, ਐ ਪੱਫੀ ਪਾਉਂਦਾ ਜੀ ਇਹ ਮੇਰਾ ਪਿਆਰਾ।
ਹਾਂ ਹਾਂ, ਕਹਿਦੀ ਅੰਕਲ ਕਦੇ ਘਾਟਾ।
ਸੋਹਣੇ ਲੱਗਦੇ ਨੇ ਸਿਮਰਨਜੀਤ ਮਾਨ ਦੇ ਉੱਧਰ। ਕਦੋਂ ਕਰ ਰਹੇ ਹੋ ਡੋਰ ਟੂ ਡੋਰ ਗੋਗੀ?
ਅਸੀਂ ਤਿੰਨ ਵਜੇ ਡੋਰ ਟੂ ਡੋਰ ਕਰ ਰਹੇ ਹਾਂ ਹਰਿੰਦਰ ਸਿੰਘ ਧਾਲੀਵਾਲ ਬਾਈ ਮੀਤ ਹੇਅਰ ਦੇ ਹੱਕ 'ਚ
ਰਾਏਗਾ ਰੋਡ। ਅਸੀਂ ਵੀ ਕਰ ਰਹੇ ਹਾਂ ਅੱਜ, ਅਸੀਂ ਵੀ ਕਰ ਰਹੇ ਹਾਂ, ਅਸੀਂ ਗੋਬਿੰਦ ਸੰਧੂ ਦੇ ਹੱਕ 'ਚ ਕਰ ਰਹੇ ਹਾਂ।
ਹੈ। ਤੁਸੀਂ ਗੋਬਿੰਦ ਸੰਧੂ ਦੇ ਹੱਕ 'ਚ ਕਰ
ਹਾਂ ਹਾਂ ਆਪਾਂ
ਫਿਰ ਡਸਕਾ ਸਾਹਿਬ ਆ ਗਏ, ਕਹਿੰਦੇ ਚਲੋ ਆਪਾਂ ਚੱਲ ਕੇ ਆਈਏ, ਆਪਣੇ ਵਰਕਰ ਅਮਨਦੀਪ ਸਿੰਘ ਨੂੰ ਵੀ ਮਿਲ ਕੇ ਆਈਏ।
ਹੁਣ ਆਪਣੇ ਕੋਲ ਦੋ ਦਿਨ ਹੀ ਰਹਿ ਗਏ ਜੀ, ਬਸ ਆਪਾਂ ਖਿੱਚ ਕੇ ਰੱਖੋ ਕੰਮ।
ਅੱਜ ਤਾਂ ਕੰਮ ਸੀ ਸਵੇਰ ਦਾ ਸੀ।
ਹਾਂ ਬਸ ਬਸ, ਹਾਂ ਅੱਜ ਦਾ ਕੋਈ ਕੰਮ ਨਹੀਂ, ਆਪਣਾ ਕੰਮ ਪੂਰਾ ਖਿੱਚਿਆ ਗਿਆ ਜੀ। ਆਪਣਾ ਰੋਡ ਇਹ ਹਿਸਾਬ ਤੇ ਜਿਹੜੇ ਹਿਸਾਬ ਤੇ ਆਪਾਂ ਕੱਢਤਾ ਉਵੇਂ ਨਿਕਲਣਾ ਨਹੀਂ ਸੀ।
ਮਿਲਣਾ ਉਹਨੂੰ ਮਿਲਿਆ ਲੈਣੇ।
ਫਿਰ ਪਹੁੰਚੇ ਜੀ ਅਸੀਂ ਅਮਨਦੀਪ ਦੇ ਘਰ।
ਅੰਦਰ ਹੀ ਹੋਊਗਾ, ਆ ਜਾ ਲੈ, ਆ ਗਏ ਵੀਰੇ, ਆ ਗਏ। ਕਿਵੇਂ ਅਮਨਦੀਪ, ਲੋਟਾ ਕੰਮ?
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ?
ਇਹ ਨੇ ਜੀ ਆਪਣੇ ਵਰਕਰ। ਬੈਠੋ ਜੀ ਜਥੇਦਾਰ ਸਾਹਿਬ। ਇਹ ਬਹੁਤ ਹੈਲਪ ਕਰੀ ਹੈ, ਹੁਣ ਤਾਂ ਸੱਟ ਲੱਗ ਗਈ ਜੀ, ਪਿਛਲੀ ਵਾਰ ਦਾ ਵੋਟਾਂ ਚੋਣਾਂ 'ਚ ਬਹੁਤ ਉਹ ਪਈ ਹੋਈ ਸੀ ਜੀ ਪਲੇਟ, ਫੇਰ ਵੀ ਸਪੈਸ਼ਲ ਜਾ ਕੇ ਸਕੂਟਰੀ ਤੇ ਫੇਰ ਵੀ ਉਵੇਂ ਜਾਂਦਾ ਸੀ ਜੀ ਇਹ। ਯਾਰ ਅਮਨਦੀਪ ਰੱਖੀ ਚੰਗਾ ਫੁੱਲ ਗੌਰ।
ਠੀਕ ਆ ਵੀ। ਸਾਡੇ ਤਾਂ ਹੁਣ ਖੇੜੀ ਵਾਲੇ ਨੇ ਸਾਰੇ ਅਸੀਂ ਉੱਧਰ ਹੀ ਨੇ ਜੀ।
ਠੀਕ ਹੈ।
ਖੇੜੀ ਖੁਰਦ ਹੈ ਜੀ, ਉਹ ਬੰਦੇ ਸਾਡੇ ਰਿਸ਼ਤੇਦਾਰੀ ਤੇ ਸਾਰੇ ਉਹੀ ਕਹਿੰਦੇ ਫਿਰਦੇ ਨੇ ਸਾਰੇ। ਠੀਕ ਹੈ।
ਇਹ ਮਸ਼ੀਨ ਨਾਲ ਹੁੰਦੀ ਆ ਜੀ ਐਕਸਰਸਾਈਜ਼ ਅਮਨਦੀਪ ਦੀ ਲੱਤ ਦੀ।
ਮਿੰਟ ਦੇ ਬਾਅਦ ਜਾਂ ਦੋ ਮਿੰਟ ਦੇ ਬਾਅਦ ਥੱਲੇ ਵਗ ਜਾਂਦਾ।
ਇਹ ਪ੍ਰੈਕਟਿਸ ਕਰਾਉਂਦੀ ਹੋਊ।
ਹਾਂ, ਫਿਰ ਗੋਡਾ ਮੁੜਦਾ ਨਹੀਂ ਖੜ ਜੂਗਾ।
ਹੂੰ।
ਇਹਨੂੰ ਜਦੋਂ ਟਾਈਮ ਲੱਗਦਾ ਉਦੋਂ ਪੰਜ ਪੰਜ ਦਸ ਦਸ ਮਿੰਟ ਲਾ ਲੈਂਦਾ।
ਹਾਂ, ਵੀ ਚਲਾਉਣ ਵਾਸਤੇ।
ਹਾਂ।
ਚੰਗਾ ਫਿਰ ਅਮਨਦੀਪ, ਓਕੇ ਚੰਗਾ ਵੀਰੇ। ਠੀਕ ਹੈ ਜੀ ਡਸਕਾ ਸਾਹਿਬ।
ਡਸਕਾ ਸਾਹਿਬ ਨੂੰ ਬੁਲਾਈ ਫਤਿਹ ਜੀ, ਕਿਹਾ ਮਿਲਦੇ ਆ ਸਵੇਰੇ ਫਿਰ।
ਫਿਰ ਧਰਮੇ ਚਾਚੇ ਨੂੰ ਕਿਹਾ ਵੀ ਚਾਚਾ ਰੱਖੀ ਗੌਰ ਐਤਕੀ।
ਕੌਣ? ਚੱਲ ਦੁੱਧ ਹੀ ਆ ਗਿਆ ਜੀ, ਦੁੱਧ ਪਾ ਦਈਏ। ਹਾਂਜੀ,
ਪੈਸੇ ਗੂਗਲ ਪੇ ਕਰਦਾ।
ਗੂਗਲ ਪੇ, ਗੂਗਲ ਪੇ ਕਰ ਦਿਓ।
ਦੇਖਦਾ ਮੈਂ ਕਿਤੇ ਕਰਦਾ, ਇੱਕ ਮਿੰਟ। ਉਹ ਛੁੱਟੀਆਂ ਆ ਗਈਆਂ ਜੀ, ਤਾਂ ਕਰਕੇ ਲੇਟ ਹੋ ਗਿਆ, ਨਹੀਂ ਤਾਂ ਪੰਜ ਪੰਦਰਾਂ ਪੱਚੀ ਨੂੰ ਪੇਮੈਂਟ ਕਰਾ ਦਿੰਦਾ।
ਅੱਛਾ ਅੱਛਾ, ਨਾ ਨਾ ਕੋਈ ਨਾ, ਗੂਗਲ ਪੇ ਕਰ ਦੇ, ਕੋਈ ਚੱਕਰ ਨਹੀਂ।
ਫੇਰ ਆਪਾਂ ਜੀ ਮਿਲਕ ਮੈਨ ਤੋਂ ਕਰਾਏ ਪੈਸੇ ਗੂਗਲ ਪੇ।
ਕਿਲੋ ਨੌ ਸੌ ਗ੍ਰਾਮ ਹੋ ਗਏ।
ਅੱਛਾ ਵੀ ਚੱਲੇ ਜੀ ਪਿੰਡ। ਉਹ ਕਹਿੰਦੇ ਧੁੰਦ ਹੁੰਦੀ ਆ, ਧੁੰਦ।
ਫਿਰ ਕੱਲ੍ਹ ਦੀ ਰੈਲੀ ਬਾਰੇ ਜੀ ਹੋਈ ਮੀਟਿੰਗ।
ਹਨੇਰਾ ਹੋ ਜਾਂਦਾ ਜੀ ਇਹੋ ਜਿਹੇ ਵੇਲੇ, ਧੂੰਆਂ ਜਿਹਾ ਵੀ ਅੱਖਾਂ ਜਿਹੀਆਂ ਮਚਾਉਂਦਾ। ਹੁਣ ਆਏ ਆ ਜੀ ਅਸੀਂ ਦਫ਼ਤਰ ਚੋਂ, ਬਾਹਰ ਚੱਲੇ ਆ ਘਰ। ਤੁਹਾਨੂੰ ਕਿਹਾ ਸੀ ਵੀ ਆਹ ਦੋ ਕੁ ਦਿਨ ਤਾਂ ਅਸੀਂ ਵੋਟਾਂ 'ਚ ਹੀ ਆ ਬਿਜੀ ਥੋੜਾ ਜਿਹਾ, ਪਾਈ ਦੋ ਦਿਨ ਨੇ ਜੀ, ਠੀਕ ਆ ਨਾ। ਜਿੱਤ ਹਾਰ ਦਾ ਕੋਈ ਚੱਕਰ ਨਹੀਂ ਆਪਾਂ ਨੂੰ, ਇਹਦਾ ਹੁਣ ਦੀ ਲੜਾਈ ਹੈ ਸਾਡੀ ਤਾਂ। ਆਪਾਂ ਖਾ ਰਹੇ ਹਾਂ ਜੀ ਸ਼ਾਮ ਨੂੰ ਚਾਵਲ ਅੱਜ, ਨਾਲ ਸਲਾਦ, ਨਾਲ ਚਾਵਲ, ਚਾਵਲ ਨਹੀਂ ਚੌਲ।